ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਜੀ ਤੁਹਾਨੂੰ ਪਤਾ ਹੀ ਹੈ ਵੀ ਗਰਮੀ ਦੀਆਂ ਛੁੱਟੀਆਂ ਸੀ, ਤਾਂ ਸਾਰਾ ਮਹੀਨਾ ਲੰਘ ਚੁੱਕਿਆ ਸੀ, ਥੋੜ੍ਹੇ ਦਿਨ ਬਾਕੀ ਸੀ ਤੇ ਆਪਾਂ ਵੀ ਸੋਚਿਆ ਵੀ ਕਿਤੇ ਘੁੰਮਣ ਫਿਰਨ ਵਾਸਤੇ ਚੱਲੀਏ। ਹੁਣ ਤੁਹਾਨੂੰ ਇਹ ਟਾਵਰ ਵੇਖ ਕੇ ਅੰਦਾਜ਼ਾ ਲੱਗ ਹੀ ਗਿਆ ਹੋਊਗਾ ਕਿ ਅਸੀਂ ਸਿਟੀ ਜਲੰਧਰ ਦੇ ਵਿੱਚ ਪਹੁੰਚ ਗਏ ਹਾਂ। ਇਹ ਜਲੰਧਰ ਦੂਰਦਰਸ਼ਨ ਦਾ ਟਾਵਰ ਆ, ਡੀ ਡੀ ਨੈਸ਼ਨਲ ਦੂਰਦਰਸ਼ਨ ਜਲੰਧਰ ਦਾ ਟਾਵਰ ਆ ਜੀ। ਆਪਾਂ ਪਹੁੰਚ ਗਏ ਜਲੰਧਰ। ਜਲੰਧਰ ਤੋਂ ਆਪਾਂ ਜਾਣਾ ਜੀ ਹੁਸ਼ਿਆਰਪੁਰ। ਫਿਰ ਹੁਸ਼ਿਆਰਪੁਰ ਤੋਂ ਤੁਹਾਨੂੰ ਪਤਾ ਹੀ ਹੈ ਵੀ ਪਹਾੜੀ ਇਲਾਕਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਤਾਂ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਵੀ ਜਲੰਧਰ ਦੂਰਦਰਸ਼ਨ ਟਾਵਰ ਨੂੰ ਵੇਖ ਸਕਦੇ ਹੋ। ਹੁਣ ਥੋੜ੍ਹਾ ਜਿਹਾ ਘੱਟ ਇਹ ਮਸ਼ਹੂਰ ਆ, ਕਿਸੇ ਟਾਈਮ ਵਿੱਚ ਇਹ ਬਹੁਤ ਹੀ ਜ਼ਿਆਦਾ ਮਸ਼ਹੂਰ ਹੁੰਦਾ ਸੀ ਜਦੋਂ ਡੀ ਡੀ ਨੈਸ਼ਨਲ ਚੈਨਲ ਪਹਿਲੇ ਨੰਬਰ 'ਤੇ ਚੱਲਦਾ ਹੁੰਦਾ ਸੀ। ਅਤੇ ਫਿਰ ਆਪਾਂ ਹੁਣ ਤੁਹਾਨੂੰ ਪੋਸਟਰ ਵੇਖ ਕੇ, ਬੋਰਡ ਵੇਖ ਕੇ ਅੰਦਾਜ਼ਾ ਲੱਗ ਹੀ ਗਿਆ ਹੋਊਗਾ ਕਿ ਆਪਾਂ ਕਿਹੜੀ ਸਾਈਡ ਚੱਲੇ ਹਾਂ ਜੀ। ਹਾਂਜੀ, ਆਪਾਂ ਚੱਲੇ ਹਾਂ ਮਨਾਲੀ ਵਾਲੀ ਸਾਈਡ, ਪਰ ਮਨਾਲੀ ਨਹੀਂ ਜਾਵਾਂਗੇ। ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਵਿਖਾਵਾਂਗੇ ਅਸੀਂ ਕਿੱਥੇ ਗਏ ਸੀ। ਤਾਂ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਵੀ ਤੁਸੀਂ ਛੁੱਟੀਆਂ ਦੇ ਵਿੱਚ ਕਿੱਥੇ ਗਏ ਸੀ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਪਤਾ ਲੱਗਦਾ ਰਹਿੰਦਾ ਵੀ ਕੌਣ ਕੌਣ ਕਿੱਥੇ ਕਿੱਥੇ ਜਾ ਕੇ ਆਇਆ ਏ। ਫਿਰ ਜੀ ਆਪਾਂ ਥੋੜ੍ਹੀ ਜਿਹੀ ਵਾਟ ਕੱਢਦੇ ਹੋਏ, ਲੰਚ ਵਗੈਰਾ ਕਰਦੇ ਹੋਏ, ਫਿਰ ਆਪਾਂ ਜੀ ਪਹੁੰਚ ਗਏ ਹਾਂ ਹੁਸ਼ਿਆਰਪੁਰ। ਹੁਸ਼ਿਆਰਪੁਰ ਪਹੁੰਚਦੇ ਹੀ ਤੁਹਾਨੂੰ ਪਤਾ ਜਿਹੜਾ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ ਏ। ਤਾਂ ਰਾਸਤਾ ਬਹੁਤ ਹੀ ਨਾਜ਼ੁਕ ਸੀਗਾ ਅਤੇ ਬਹੁਤ ਹੀ ਹੌਲੀ ਹੌਲੀ ਡਰਾਈਵ ਕੀਤਾ। ਇਹੀ ਸੁਜੈਸ਼ਨ ਦਿੰਦੇ ਹਾਂ ਵੀ ਜਿਹੜਾ ਵੀ ਪਹਾੜਾਂ ਦੇ ਵਿੱਚ ਆਵੇ, ਡਰਾਈਵ ਜਿਹੜੀ ਸੇਫ ਕਰੇ, ਸੀਟ ਬੈਲਟ ਵਗੈਰਾ ਲਾ ਕੇ ਬੈਠੇ ਅਤੇ ਗੱਡੀ ਨੂੰ ਪਹਿਲਾਂ ਪੂਰੀ ਪ੍ਰੋਪਰ ਚੰਗੀ ਤਰ੍ਹਾਂ ਚੈੱਕ ਕਰ ਲਵੇ। ਤਾਂ ਜਿਹੜਾ ਇੱਧਰਲਾ ਨਜ਼ਾਰਾ ਏ ਉਹ ਤਾਂ ਬਹੁਤ ਹੀ ਖੂਬਸੂਰਤ ਸੀ, ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸਾਰੇ ਪਾਸੇ ਹਰਿਆਲੀ ਹਰਿਆਲੀ ਅਤੇ ਬੱਦਲ ਬਹੁਤ ਹੀ ਜ਼ਿਆਦਾ ਸੀਗੇ। ਅਤੇ ਰਾਸਤੇ ਵਿੱਚ ਮੰਕੀ ਵੀ ਬਹੁਤ ਜ਼ਿਆਦਾ ਸੀ ਅਤੇ ਜਿਹਨੂੰ ਵੇਖ ਕੇ ਬੱਚੇ ਜਿਹੜੇ ਬਹੁਤ ਖੁਸ਼ ਹੁੰਦੇ ਪਏ ਸੀ। ਅਤੇ ਆਪਾਂ ਜੀ ਦੋ ਪਰਿਵਾਰ ਆਏ ਹੋਏ ਸੀਗੇ ਅਤੇ ਦੋਨਾਂ ਪਰਿਵਾਰਾਂ ਦੇ ਬੱਚੇ ਜਿਹੜੇ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਜਵਾਕਾਂ ਨੂੰ ਜਿਹੜੇ ਜਾਨਵਰ ਆ ਉਹ ਬਹੁਤ ਹੀ ਪਿਆਰੇ ਹੁੰਦੇ ਆ। ਹਾਂਜੀ, ਜਿਹੜਾ ਕੋਈ ਇੱਧਰਲੇ ਰਾਹਾਂ 'ਤੇ ਆਇਆ ਵੀ ਆ ਤਾਂ ਟਰੈਵਲ ਕੀਤਾ ਵੀ ਆ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੋਸਟਲੀ ਜਿਹੜੇ ਜੂਨ ਦੀਆਂ ਛੁੱਟੀਆਂ ਵਿੱਚ ਲੋਕ ਪਹਾੜਾਂ ਵੱਲੋਂ ਨਹੀਂ ਜਾਂਦੇ, ਕਿਉਂਕਿ ਗਰਮੀ ਬਹੁਤ ਹੀ ਜ਼ਿਆਦਾ ਹੁੰਦੀ ਹੈ ਅਤੇ ਸਾਰੇ ਜਾਣੇ ਇੱਧਰ ਗਰਮੀ ਦੀਆਂ ਛੁੱਟੀਆਂ ਦਾ ਸੈਲੀਬ੍ਰੇਸ਼ਨ ਕਰਨ ਆਉਂਦੇ ਹੀ ਆ। ਅਤੇ ਜਿਹੜਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਸੰਗਤ ਜਿਹੜੀ ਬਹੁਤ ਹੀ ਆਉਣ ਜਾਣ ਵਾਲੀ ਸੀ। ਤੁਹਾਨੂੰ ਪਤਾ ਹੀ ਹੈ ਵੀ ਇੱਧਰਲੀ ਸਾਈਡ ਮਾਤਾ ਦੇ ਮੰਦਰ ਬਹੁਤ ਜ਼ਿਆਦਾ ਹੈਗੇ ਆ ਅਤੇ ਸੰਗਤ ਵੀ ਬਹੁਤ ਜ਼ਿਆਦਾ ਸੀ। ਤਾਂ ਫਿਰ ਵੀ ਆਪਾਂ ਗੱਡੀ ਜਿਹੜੀ ਸਲੋ ਹੀ ਰੱਖੀ ਅਤੇ ਆਰਾਮਦਾਰੀ ਦੇ ਨਾਲ ਸਫ਼ਰ ਕੀਤਾ, ਕਿਉਂਕਿ ਆਪਣੇ ਨਾਲ ਬੱਚੇ ਸੀਗੇ ਅਤੇ ਸੇਫਟੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਰੂਰੀ ਸੀ। ਅਤੇ ਤੁਸੀਂ ਰਾਸਤਾ ਚੈੱਕ ਕਰ ਹੀ ਸਕਦੇ ਹੋ ਵੀਡੀਓ ਦੇ ਵਿੱਚ, ਹਰਿਆਲੀ ਤਾਂ ਬਹੁਤ ਹੀ ਜ਼ਿਆਦਾ ਆ ਅਤੇ ਜਿਹੜਾ ਬੱਦਲਾਂ ਦੇ ਕਰਕੇ ਮੌਸਮ ਜਿਹੜਾ ਹੋਰ ਵੀ ਸੋਹਣਾ ਹੋ ਗਿਆ ਏ। ਅਤੇ ਆਪਾਂ ਜੀ ਤੁਰ ਪਏ ਹਾਂ। ਹੁਣ ਜੀ ਆਪਾਂ ਤੁਹਾਨੂੰ ਚੜ੍ਹਾਈ ਦਿਖਾਵਾਂਗੇ, ਕਿੰਨੀ ਜ਼ਿਆਦਾ ਚੜ੍ਹਾਈ ਸੀ ਅਤੇ ਪਹਾੜ ਚੈੱਕ ਕਰੋ ਨਾਲ ਦੀ ਨਾਲ, ਐਂ ਲੱਗਦਾ ਸੀ ਜਿਵੇਂ ਬੱਦਲਾਂ ਦੇ ਵਿੱਚ ਫਿਰਦੇ ਹੋਈਏ। ਤਾਂ ਤੇ ਬੱਦਲਾਂ ਦੇ ਵਿੱਚ ਤੁਰਦੇ ਫਿਰਦੇ ਜਾਪਦਾ ਸੀਗਾ। ਤੇ ਤੁਹਾਨੂੰ ਪਤਾ ਹੀ ਹੈ ਵੀ ਇੱਕ ਆਪਣੇ ਗੁਰਬਾਣੀ ਦੀ ਲਾਈਨ ਹੈਗੀ ਆ, ਸਾਡੀ ਗੁਰਬਾਣੀ ਵੀ ਕਹਿੰਦੀ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲੇਖਿਆ। ਤਾਂ ਇੱਥੇ ਆ ਕੇ ਇਹ ਗੱਲਾਂ ਸੱਚ ਹੋ ਜਾਂਦੀਆਂ ਨੇ ਜੀ, ਕੁਦਰਤ ਦਾ ਕੋਈ ਵੀ ਅੰਤ ਨਹੀਂ। ਇੰਨਾ ਕੁ ਜ਼ਿਆਦੇ ਹਰਿਆਲੀ ਆ, ਇੰਨੇ ਕੁ ਜ਼ਿਆਦੇ ਅਜੀਬ ਕਰਿਸ਼ਮੇ ਆ, ਤੇ ਵੇਖ ਜਿੰਨਾ ਹੀ ਵੇਖੀ ਜਾਓ ਉਨਾ ਹੀ ਮਨ ਨੂੰ ਸਕੂਨ ਆਉਂਦਾ ਪਿਆ। ਤੇ ਇੱਥੇ ਤੁਸੀਂ ਹੁਣ ਵੇਖ ਸਕਦੇ ਹੋ ਵੀ ਇੱਦਾਂ ਲੱਗਦਾ ਜਿਵੇਂ ਆਪਾਂ ਕਿਤੇ ਬਾਹਰਲੀ ਕੰਟਰੀ 'ਚ ਆ ਗਏ ਹਾਂ, ਪਰ ਨਹੀਂ ਜੀ, ਇਹ ਪਹਾੜੀ ਏਰੀਏ ਦਾ ਕਾਂਗੜਾ ਕਾਂਗੜੇ ਦਾ ਰੋਡ ਆ। ਤੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਫ਼ ਸੁਥਰਾ, ਇੰਨੀ ਕੁ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣਾਇਆ ਵਾ। ਸੜਕ ਸੜਕ ਜਿਹੜੀ ਬਿਲਕੁਲ ਸਾਫ਼, ਜਮਾਂ ਵੀ ਟੋਏ ਵਗੈਰਾ ਨਹੀਂ ਸੀ, ਜਿਵੇਂ ਆਪਣੇ ਉਖਲੀਆਂ ਬਣ ਜਾਂਦੀਆਂ ਏ। ਇੰਨਾ ਵਧੀਆ ਬਣਾਇਆ ਵਾ, ਪੰਜਾਬ ਨਾਲੋਂ, ਪੰਜਾਬ ਦੇ ਰੋਡ ਦੇ ਨਾਲੋਂ ਕਿਤੇ ਵਧੀਆ ਮਜ਼ਬੂਤ ਸੜਕ ਬਣਾਈ ਵੀ ਆ ਤੇ ਬਹੁਤ ਵਧੀਆ ਲੱਗਿਆ। ਇੱਕ ਵਾਰ ਵੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਯੂਰਪ ਯੂਰਪ ਦੀਆਂ ਕੰਟਰੀ ਦੇ ਵਿੱਚ ਰੋਡ ਬਣੇ ਹੁੰਦੇ ਆ, ਉਸ ਤਰ੍ਹਾਂ ਜਾਪਦਾ ਸੀ, ਬਹੁਤ ਹੀ ਵਧੀਆ ਲੱਗਿਆ। ਤੇ ਹੁਣ ਨਵੀਆਂ ਜਿਹੜੀਆਂ ਸੁਰੰਗਾਂ ਬਣਦੀਆਂ ਪਈਆਂ ਏ, ਤਾਂ ਹਰ ਹਰ ਮਹਾਦੇਵ ਵੀ ਜ਼ਰੂਰ ਲਿਖਿਓ, ਕਿਉਂਕਿ ਇੱਥੇ ਜਿਹੜੀਆਂ ਸੁਰੰਗਾਂ ਦਾ ਨਾਮ ਦਿੱਤਾ ਜਾ ਰਿਹਾ ਉਹ ਹਰ ਹਰ ਮਹਾਦੇਵ ਦੇ ਨਾਮ ਨਾਲ ਜਾਣੀਆਂ ਜਾਂਦੀਆਂ। ਤੇ ਇੱਥੋਂ ਇਸ ਦੇ ਨਾਲ ਹੀ ਇੱਕ ਜਿਹੜੀ ਰੇਲਵੇ ਲਾਈਨ ਲੰਘਦੀ ਆ, ਬਹੁਤ ਹੀ ਜ਼ਿਆਦਾ ਜਿਹੜੀ ਖਤਰਨਾਕ ਆ। ਥੱਲੇ ਬਹੁਤ ਸਾਰੀ ਖਾਈ ਆ, ਨਦੀ ਵਗਦੀ ਆ ਤੇ ਉੱਪਰ ਦੀ ਛੋਟੀ ਜਿਹੀ ਜਿਹੜੀ ਰੇਲ ਲਾਈਨ ਲੰਘਦੀ ਆ, ਤਾਂ ਉਹ ਸਿੱਧੀ ਹੀ ਇੱਕ ਜੰਮੂ ਕਸ਼ਮੀਰ ਵੱਲ ਨੂੰ ਜਾਂਦੀ ਹੈ। ਤੇ ਬਹੁਤ ਹੀ ਜ਼ਿਆਦਾ ਉਹ ਵਿਊ ਵੀ ਵੇਖਣ ਵਾਲਾ ਸੀ, ਪਰ ਆਪਾਂ ਉਹ ਵੀਡੀਓ ਦੇ ਵਿੱਚ ਕੈਚਅਪ ਨਹੀਂ ਕਰ ਸਕੇ। ਚਲੋ ਕੋਈ ਗੱਲ ਨਹੀਂ, ਫੇਰ ਕਿਤੇ ਮੌਕਾ ਮਿਲਿਆ ਤਾਂ ਜ਼ਰੂਰ ਦਿਖਾਵਾਂਗੇ। ਤਾਂ ਬਹੁਤ ਸਾਰੀਆਂ ਜਿਹੜੀਆਂ ਸੁਰੰਗਾਂ ਵੀ ਬਣੀਆਂ ਹੁੰਦੀਆਂ ਇੱਥੇ, ਤੇ ਆਪਾਂ ਤੁਹਾਨੂੰ ਇੱਕ ਜਿਹੜੀ ਕੱਚੀ ਸੁਰੰਗ ਵੀ ਜ਼ਰੂਰ ਦਿਖਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਅੱਗੇ ਵਲੌਗ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਦੂਰ ਥਾਵਾਂ ਤੇ ਜਾ ਕੇ ਤੁਹਾਡੇ ਦੇ ਆਪਣੇ ਨਾਲ ਨਾਲ ਇੰਜੋਇਮੈਂਟ ਦੇ ਨਾਲ ਤੁਹਾਡੇ ਲਈ ਵੀ ਇਹ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਵੇਖ ਸਕਦੇ ਹੋ ਹੁਣ ਅਸੀਂ ਪਹੁੰਚ ਗਏ ਹਾਂ ਜੀ ਕੱਚੀ ਗੁਫਾ ਦੇ ਵਿੱਚ, ਜਿਹਨੂੰ ਸੁਰੰਗ ਬੋਲਿਆ ਜਾਂਦਾ ਏ। ਤਾਂ ਇਹ ਬਿਲਕੁਲ ਕੱਚੀ ਹੈ, ਇਹਦੇ ਵਿੱਚ ਪਾਣੀ ਜਿਹੜਾ ਪਹਾੜਾਂ ਤੋਂ ਆਉਂਦਾ ਹੀ ਰਹਿੰਦਾ ਤੇ ਵਗਦਾ ਹੀ ਰਹਿੰਦਾ ਏ। ਤੇ ਇਹਦੇ ਵਿੱਚ ਕੋਈ ਲਾਈਟ ਵਗੈਰਾ ਦਾ ਪ੍ਰਬੰਧ ਨਹੀਂ ਸੀਗਾ, ਤੇ ਪਰ ਫਿਰ ਵੀ ਆਉਣ ਜਾਣ ਦੇ ਲਈ ਠੀਕ ਠਾਕ ਆ ਤੇ ਬਹੁਤ ਵਧੀਆ ਲੱਗਿਆ ਸੁਰੰਗ ਦੇ ਵਿੱਚ ਜਾ ਕੇ ਵੀ। ਤਾਂ ਰਸਤਾ ਜਿਹੜਾ ਸਾਡਾ ਹੋਰ ਵੀ ਜ਼ਿਆਦਾ ਨਜ਼ਦੀਕ ਆਉਂਦਾ ਆਉਂਦਾ ਚੜ੍ਹਾਈ ਦੇ ਨਾਲ ਨਾਲ ਹੋਰ ਵੀ ਜ਼ਿਆਦਾ ਭਿਆਨਕ ਬਣਦਾ ਹੈ, ਕਿਉਂਕਿ ਇੱਕ ਤਾਂ ਮੀਂਹ ਬਹੁਤ ਜ਼ਿਆਦਾ ਪੈਣ ਲੱਗ ਗਿਆ, ਉੱਤੋਂ ਦੀ ਬੱਦਲ ਬਹੁਤ ਜ਼ਿਆਦਾ ਕਾਲੇ ਹੋ ਗਏ ਤੇ ਬੱਦਲਾਂ ਦੇ ਨਾਲ ਹੀ ਜਿਹੜਾ ਸਾਰੇ ਕਿਤੇ ਐਂ ਹੋ ਗਿਆ ਜਿਵੇਂ ਧੁੰਦ ਆ, ਪਰ ਚਾਰੇ ਪਾਸੇ ਕਾਲੇ ਬੱਦਲ ਛਾਏ ਹੋਏ ਸੀ। ਤੇ ਤੁਸੀਂ ਹੁਣ ਮੌਸਮ ਚੈੱਕ ਕਰ ਸਕਦੇ ਹੋ, ਵਿਊ ਚੈੱਕ ਕਰ ਸਕਦੇ ਹੋ। ਤੇ ਆਪਾਂ ਪਹੁੰਚ ਗਏ ਹਾਂ ਜੀ ਮੈਕਲੋਡਗੰਜ ਦੇ ਵਿੱਚ, ਤੇ ਇਹ ਬਹੁਤ ਹੀ ਸੋਹਣੀ ਕੰਟ ਸੋਹਣੀ ਜਿਹੜੀ ਬੋਲ ਸ਼ਹਿਰ ਬੋਲ ਸਕਦੇ ਹਾਂ ਇਹਨੂੰ, ਇੰਡੀਆ ਦਾ ਬਹੁਤ ਹੀ ਸੋਹਣਾ ਜਿਹੜਾ ਸ਼ਹਿਰ ਹੈ ਇਹ। ਤੇ ਇੱਥੋਂ ਬਹੁਤ ਸਾਰੇ ਟੂਰਿਸਟ ਜਿਹੜੇ ਘੁੰਮਣ ਆਉਂਦੇ ਆ, ਤੇ ਮਸ਼ਹੂਰ ਇਹਦੇ ਵਿੱਚ ਇੱਕ ਜੀ ਚਰਚ ਬਣੀ ਹੋਈ ਆ, ਉੱਥੇ ਵੀ ਘੁੰਮਾਂਗੇ, ਇੱਕ ਵਾਟਰਫਾਲ ਆ ਤੇ ਹੋਰ ਵੀ ਜਿਹੜੀਆਂ ਘੁੰਮਣ ਵਾਸਤੇ ਬਹੁਤ ਸਾਰੀਆਂ ਥਾਵਾਂ ਜਿਹੜੀਆਂ ਬਣੀਆਂ ਹੋਈਆਂ ਤੇ ਤੁਸੀਂ ਵੀ ਜੇ ਮੌਕਾ ਮਿਲਿਆ ਤਾਂ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਇੱਥੋਂ ਪਤਾ ਲੱਗਦਾ ਵੀ ਕੁਦਰਤ ਕਿੱਥੋਂ ਤੱਕ ਜਿਹੜੀ ਫੈਲਰੀ ਵੀ ਹੈ। ਬਹੁਤ ਸੋਹਣਾ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ। ਤਾਂ ਜੇ ਫੇਰ ਕਿਤੇ ਮੌਕਾ ਮਿਲਿਆ ਤਾਂ ਫੇਰ ਕਿਤੇ ਜ਼ਰੂਰ ਆਵਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਮੀਂਹ ਆਇਆ ਹੋਇਆ ਸੀ। ਮੀਂਹ ਹਿਮਾਚਲ ਤੋਂ ਹੀ ਜਿਹੜਾ ਸ਼ੁਰੂ ਹੋ ਗਿਆ ਸੀਗਾ। ਤੇ ਹੁਣ ਜੀ ਮੈਕਲੋਡਗੰਜ ਦੀ ਤੁਸੀਂ ਮਾਰਕੀਟਿੰਗ ਚੈੱਕ ਕਰੋ, ਬਹੁਤ ਵਧੀਆ ਏ। ਇਹ ਮਾਰਕੀਟ ਬਹੁਤ ਜ਼ਿਆਦਾ ਵਧੀਆ ਏ, ਪਰ ਇੱਕ ਮੀਂਹ ਦੇ ਕਾਰਨ ਜਿਹੜੀਆਂ ਕੁਝ ਕੁ ਦੁਕਾਨਾਂ ਲੁਕੋ ਕੇ ਰੱਖੀਆਂ ਹੋਈਆਂ ਸੀ, ਤਰਪਾਲ ਵਗੈਰਾ ਲਗਾਏ ਹੋਏ ਸੀ, ਕਿਉਂਕਿ ਬਾਰਿਸ਼ ਜਿਹੜੀ ਬਹੁਤ ਹੀ ਤੇਜ਼ ਸੀ ਤੇ ਬਹੁਤ ਜ਼ਿਆਦਾ ਵਧੀਆ ਮਾਹੌਲ ਸੀਗਾ। ਤੇ ਇੱਕ ਇੱਥੇ ਜੀ ਸਭ ਜਿਹੜੀ ਚਰਚ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਵਧੀਆ। ਇਹ ਚਰਚ ਦੇ ਨਾਲ ਨਾਲ ਇੱਕ ਜਿਹੜਾ ਬੁੱਧ ਧਰਮ ਦੇ ਨਾਲ ਦੇ ਨਾਲ ਬਣਿਆ ਹੋਇਆ ਇੱਕ ਇੱਥੇ ਪ੍ਰਸਿੱਧ ਸਥਾਨ ਵੀ ਹੈ ਤੇ ਇੱਥੇ ਬਹੁਤ ਸਾਰੇ ਜਿਹੜੇ ਬੁੱਧ ਧਰਮ ਦੇ ਨਾਲ ਜਿਹੜਾ ਰਿਲੇਟਡ ਲੋਕ ਆ, ਉਹ ਆਉਂਦੇ ਰਹਿੰਦੇ ਆ ਮੱਥਾ ਟੇਕਣ ਦੇ ਲਈ, ਦਰਸ਼ਨ ਕਰਨ ਦੇ ਲਈ। ਤਾਂ ਬਹੁਤ ਹੀ ਜ਼ਿਆਦਾ ਉਹੋ ਜਿਹੇ ਲੋਕ ਵੀ ਸੀਗੇ। ਤੇ ਫਿਰ ਅਸੀਂ ਚੱਲ ਪਏ ਹਾਂ ਜੀ ਵਾਟਰਫਾਲ ਦੇ ਕੰਨੀ, ਤੇ ਤਕਦੀਰ ਨੂੰ ਹੈਰੀ ਨੇ ਚੱਕਿਆ ਹੋਇਆ ਸੀ ਤੇ ਰਾਸਤੇ ਦੇ ਵਿੱਚ ਆਪਾਂ ਘੁੰਮਦੇ ਫਿਰਦੇ ਜਿਹੜੇ ਦੁਕਾਨਾਂ ਵਗੈਰਾ ਵੇਖਦੇ ਆਪਾਂ ਪਹੁੰਚ ਗਏ ਜੀ ਮੇਨ ਮਾਰਕੀਟ ਦੇ ਵਿੱਚ। ਤੇ ਇੱਥੋਂ ਆਪਾਂ ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ ਵੀ ਤੇ ਵੇਖੀ ਵੀ ਤੇ ਬਹੁਤ ਵਧੀਆ ਲੱਗਿਆ ਏ। ਤੇ ਰਸਤਾ ਜਿਹੜਾ ਥੋੜ੍ਹਾ ਜਿਹਾ ਖਰਾਬ ਸੀ, ਪਰ ਫਿਰ ਵੀ ਸੋਚਿਆ ਵੀ ਜਾਣਾ ਤਾਂ ਚਾਹੀਦਾ ਹੀ ਹੈ, ਜੇ ਐਡੀ ਦੂਰ ਚੱਲ ਕੇ ਆਏ ਤਾਂ ਸਾਨੂੰ ਅੱਗੇ ਵੀ ਜਾਣਾ ਚਾਹੀਦਾ ਏ। ਤਾਂ ਸ਼ਾਮ ਦਾ ਟਾਈਮ ਸੀ, ਬੱਚੇ ਨਾਲ ਸੀ ਤੇ ਥੋੜ੍ਹਾ ਜਿਹਾ ਖਿੱਚ ਕੇ ਜੀ ਅਸੀਂ ਜਿਹੜਾ ਵਾਟਰਫਾਲ ਕੰਨੀ ਤੁਰ ਪਏ ਹਾਂ। ਤੇ ਅੱਗੇ ਅੱਗੇ ਜ਼ਰੂਰ ਵੇਂਹਦੇ ਜਾਇਓ, ਥੋੜ੍ਹੀ ਵੀਡੀਓ ਲੰਮੀ ਜ਼ਰੂਰ ਹੋ ਸਕਦੀ ਹੈ, ਪਰ ਜਿਹੜਾ ਅਗਲਾ ਵਿਊ ਉਹ ਵੇਖਣ ਵਾਲਾ, ਚੈੱਕ ਕਰਨ ਵਾਲਾ, ਤੁਸੀਂ ਵੇਖ ਸਕਦੇ ਹੋ। ਅੱਗੇ ਜੀ ਇਹ ਰਸਤਾ ਜਾਂਦਾ ਸੀ ਵਾਟਰਫਾਲ ਕੰਨੀ ਤੇ ਆਪਾਂ ਉੱਧਰ ਨੂੰ ਤੁਰ ਪਏ ਸੀਗੇ। ਤੇ ਬੱਦਲ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਬੱਦਲ ਜਿਹੜੇ ਆਮ ਹੀ ਉੜਦੇ ਫਿਰਦੇ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਝਰਨਾ ਵਗਦਾ ਸੀਗਾ ਜਿਹਨੂੰ ਵਾਟਰਫਾਲ ਕਿਹਾ ਜਾਂਦਾ ਏ, ਤੇ ਉਹਦੀ ਭਾਫ ਦੇ ਨਾਲ ਹੀ ਜਿਹੜੇ ਬੱਦਲ ਬਹੁਤ ਹੀ ਜ਼ਿਆਦਾ ਸੰਘਣੇ ਹੋ ਜਾਂਦੇ ਆ। ਦੂਰ ਤੋਂ ਦ੍ਰਿਸ਼ ਐਵੇਂ ਦਾ ਲੱਗਦਾ ਸੀਗਾ, ਪਰ ਤੁਹਾਨੂੰ ਨੇੜੇ ਚੱਲ ਕੇ ਵੀ ਦਿਖਾਵਾਂਗੇ। ਲੱਗਦਾ ਏ ਜੰਨਤ ਇੱਥੇ ਹੀ ਆ ਗਈ ਸੀ। ਤਾਂ ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਵੇਖਣ ਵਾਲਾ ਨਜ਼ਾਰਾ ਸੀ। ਤਾਂ ਇੰਨੀ ਕੁ ਜ਼ਿਆਦਾ ਹਰਿਆਲੀ ਤੇ ਉੱਤੋਂ ਪਾਣੀ ਦਾ ਜਿਹੜਾ ਵਹਾਅ ਸੀਗਾ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਪਿਆ ਸੀਗਾ। ਤੇ ਬਹੁਤ ਜਿਹੜੇ ਪੱਥਰ ਲੱਗੇ ਹੋਏ ਸੀਗੇ ਵਿੱਚ ਝਰਨੇ ਦੇ ਨੀਚੇ, ਕਿਉਂਕਿ ਉੱਥੇ ਲੋਕ ਖੜ੍ਹ ਕੇ ਬਹੁਤ ਸਾਰੀਆਂ ਸੈਲਫੀਆਂ, ਫੋਟੋਆਂ, ਫੈਮਿਲੀ ਫੋਟੋ ਕਰਵਾ ਰਹੇ ਸੀਗੇ। ਤੇ ਜਿਹੜਾ ਪਾਣੀ ਸੀਗਾ ਬਹੁਤ ਹੀ ਜ਼ਿਆਦਾ ਠੰਡਾ ਸੀਗਾ ਤੇ ਉਸ ਦੇ ਨਾਲ ਪੂਰੀ ਛੋਟੀ ਛੋਟੀ ਪਾਣੀ ਦੀ ਬੂੰਦ ਭੂਰ ਜਿਹੀ ਬਹੁਤ ਦੂਰ ਤੱਕ ਫੈਲਦੀ ਪਈ ਸੀ। ਤੇ ਇੱਕ ਵਾਰ ਤਾਂ ਲੱਗਦਾ ਸੀਗਾ ਵੀ ਠੰਡ ਇੰਨੀ ਹੋ ਜੂਗੀ ਕਿ ਆਪਾਂ ਨੂੰ ਮੋਟੇ ਕੱਪੜੇ ਪਾਉਣੇ ਪੈਣਗੇ, ਪਰ ਫਿਰ ਵੀ ਜਦੋਂ ਝਰਨੇ ਦੇ ਬਹੁਤ ਜ਼ਿਆਦਾ ਨੇੜੇ ਸੀ ਉਦੋਂ ਤਾਂ ਬਹੁਤ ਠੰਡ ਲੱਗਦੀ ਸੀ, ਪਰ ਬਾਅਦ ਦੇ ਵਿੱਚ ਸਾਰਾ ਕੁਛ ਠੀਕ ਸੀ, ਨੋਰਮਲ ਜਿਹੀ ਠੰਡ ਲੱਗੀ। ਫਿਰ ਜੀ ਵੇਖ ਸਕਦੇ ਹੋ ਜਵਾਕਾਂ ਨੇ ਕੀਤੀ ਇੱਥੇ ਮਸਤੀ, ਫੋਟੋਆਂ ਕੀਤੀਆਂ, ਬਹੁਤ ਵਧੀਆ ਲੱਗਿਆ। ਜਿੱਦਾਂ ਆਪਾਂ ਵੀਡੀਓਜ਼ ਦੇ ਵਿੱਚ ਵੇਖਦੇ ਸੀ, ਸੇਮ ਟੂ ਸੇਮ ਉੱਦਾਂ ਹੀ ਬਹੁਤ ਖੂਬਸੂਰਤ ਨਜ਼ਾਰਾ ਇੱਥੋਂ ਦਾ। ਤਾਂ ਹੈਰੀ ਵੀ ਬਹੁਤ ਮਸਤੀ ਦੇ ਵਿੱਚ ਸੀਗਾ, ਬਹੁਤ ਸਾਰੀਆਂ ਫੋਟੋਆਂ ਉਹਨਾਂ ਨੇ ਵੀ ਕਰਵਾਈਆਂ। ਤੇ ਵੇਖ ਸਕਦੇ ਪੋਜ਼ ਚੈੱਕ ਕਰਿਓ ਹੁਣ ਕਰ ਸਕਦੇ ਹੋ ਤੁਸੀਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। Thank you.